ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਸਾਰੇ ਵੀਰਾਂ ਨੂੰ। ਜਿਵੇਂ ਕਿ ਆਪਾਂ ਕੱਲ੍ਹ ਦਾ ਵੀ ਰੇਟ ਪਾਇਆ ਸੀਗਾ ਮੰਡੀਆਂ ਦਾ, ਬਾਸਮਤੀ ਦਾ ਪੰਦਰਾਂ ਸੌ ਨੌਂ ਦਾ ਤੇ ਸੋਲਾਂ ਬਾਨਵੇਂ ਦਾ, ਤੇ ਅੱਜ ਦਾ ਜਿਹੜਾ ਰੇਟ ਆ ਮੰਨ ਲਓ ਕੋਟ ਦਾ ਤੇ ਫਰੀਦਕੋਟ ਦਾ, ਤੇ ਕੱਲ੍ਹ ਨੂੰ ਹਲਕਾ ਜਿਹਾ ਘਟਿਆ ਹੈਗਾ ਰੇਟ, ਤੇ ਕੱਲ੍ਹ ਨੂੰ ਮੰਨ ਲਓ ਢੇਰੀਆਂ ਜਿਹੜੀਆਂ ਥੋੜ੍ਹਾ ਜਿਹਾ ਮੰਦੇ 'ਚ ਖਰੀਦੀਆਂ ਗਈਆਂ। ਤੇ ਇਹਦੇ 'ਚ ਮੰਨ ਲਓ ਵੀ ਜਿਹੜਾ ਝੋਨਾ ਗਾ ਪੰਦਰਾਂ ਸੌ ਨੌਂ ਹੈ ਜਾਂ ਸੋਲਾਂ ਬਾਨਵੇਂ, ਮੰਨ ਲਓ ਵਿਕਦਾ ਤਾਂ ਇੱਕੋ ਹੀ ਰੇਟ 'ਤੇ ਆ, ਤੇ ਬਟ ਥੋੜ੍ਹਾ ਜਿਹਾ ਜਿਵੇਂ ਹਰੇ ਦਾਣਿਆਂ ਦੀ ਕੁਆਲਿਟੀ ਦੇ ਨਾਲ ਰੇਟ ਦਾ ਫਰਕ ਪੈ ਜਾਂਦਾ। ਤੇ ਉੱਦਾਂ ਹੀ ਮੰਨ ਲਓ ਕੋਟਕਪੂਰੇ ਦਾ ਜਿਹੜਾ ਰੇਟ ਆ ਜੀ, ਉਹ ਛੱਬੀ ਸੌ ਤੋਂ ਲੈ ਕੇ ਤੇ ਜਿਹੜੀ ਸਿਰਾ ਲੱਗੀ ਢੇਰੀ ਉਹ ਅਠਾਈ ਸੌ ਪੰਜ ਰੁਪਏ ਆ। ਤੇ ਜਿਹੜੀ ਕਿ ਫਰੀਦਕੋਟ ਮੰਡੀ ਦੇ ਰੇਟ ਹੈ ਉਹ ਛੱਬੀ ਸੌ ਤੋਂ ਲੈ ਕੇ ਜਿਹੜੀ ਸਿਰਾ ਲੱਗੀ ਹੈ ਢੇਰੀ ਉਹਦਾ ਰੇਟ ਹੈ ਜੀ ਅਠਾਈ ਸੌ ਛਪੰਜਾ ਰੁਪਏ, ਤੇ ਇੱਕ ਢੇਰੀ ਅਠਾਈ ਸੌ ਅਠਤਾਲੀ ਰੁਪਏ ਲੱਗੀ ਹੈ ਤੇ ਇੱਕ ਢੇਰੀ ਅਠਾਈ ਸੌ ਛਪੰਜਾ ਰੁਪਏ ਲੱਗੀ ਆ। ਇਹ ਜਿਵੇਂ ਜਿਵੇਂ ਲੱਗੀਆਂ ਮੰਨ ਲਓ ਢੇਰੀਆਂ, ਆਪਾਂ ਇਹਨਾਂ ਦਾ ਰੇਟ ਉੱਪਰ ਵੀ ਟੈਗ 'ਚ ਲਾ ਦਿੰਦੇ ਹਾਂ। ਜਿਵੇਂ ਉੱਪਰ ਆਪਾਂ ਲਿਖਤਾ ਇਹਦਾ ਰੇਟ ਵੀ ਜਿਹੜਾ ਰੇਟ ਆ ਮੰਨ ਲਓ ਵੀ ਕੋਟਕਪੂਰੇ ਲੱਗਿਆ ਉਹ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਪੰਜ ਰੁਪਏ ਆ, ਕਿਉਂਕਿ ਇੱਕ ਢੇਰੀ ਆ ਜਿਹੜੀ ਅਠਾਈ ਸੌ ਪੰਜ ਲੱਗੀ ਹੈ, ਬਾਕੀ ਦੀਆਂ ਅਠਾਈ ਸਤਾਈ ਸੌ ਅੱਸੀ ਦੇ ਕਰੀਬ ਲੱਗੀਆਂ। ਤੇ ਫਰੀਦਕੋਟ ਦਾ ਰੇਟ ਆ ਜਿਹੜਾ ਮੰਨ ਲਓ ਉਹ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਛਪੰਜਾ ਰੁਪਏ ਲੱਗਿਆ। ਇੱਕ ਢੇਰੀ ਆ ਜਿਹੜੀ ਮੰਨ ਲਓ ਵੀ ਅਠਾਈ ਸੌ ਛਪੰਜਾ ਲੱਗੀ ਹੈ ਤੇ ਇੱਕ ਢੇਰੀ ਅਠਾਈ ਸੌ ਅਠਤਾਲੀ ਰੁਪਏ ਲੱਗੀ ਹੈ। ਤੇ ਬਾਕੀ ਦੀਆਂ ਢੇਰੀਆਂ ਜਿਹੜੀਆਂ ਆਈਡੀਆ ਜਾਂ ਸਤਾਈ ਸੌ ਤੋਂ ਅਠਾਈ ਸੌ ਦੇ ਵਿੱਚ ਲੱਗੀਆਂ ਨੇ, ਤੇ ਜ਼ਿਆਦਾ ਹਰੇ ਵਾਲੀਆਂ ਉਹ ਛੱਬੀ ਸੌ ਤੇ ਛੱਬੀ ਸੌ ਤੀਹ ਰੁਪਏ ਦੇ ਨੇੜੇ ਲੱਗੀਆਂ। ਬਾਸਮਤੀ ਦਾ ਰੇਟ ਆ ਜਿਹੜਾ ਥੋੜ੍ਹਾ ਜਿਹਾ ਉੱਪਰ ਨੀਚੇ ਹੋ ਰਿਹਾ, ਕੱਲ੍ਹ ਨਾਲੋਂ ਅੱਜ ਥੋੜ੍ਹਾ ਜਿਹਾ ਘੱਟ ਆ। ਜਿਵੇਂ ਮੰਨ ਲਓ ਕੱਲ੍ਹ ਅਠਾਈ ਸੌ ਤਰਾਸੀ ਰੁਪਏ ਲੱਗਿਆ ਸੀ ਕੋਟਕਪੂਰੇ, ਸੌਰੀ ਫਰੀਦਕੋਟ, ਤੇ ਕੋਟਕਪੂਰੇ ਲੱਗਿਆ ਸੀਗਾ ਅਠਾਈ ਸੌ ਸੱਠ ਰੁਪਏ। ਇੰਨਾ ਕੁ ਫਰਕ ਹੈ ਜੀ ਮੰਡੀਆਂ ਦੇ ਰੇਟਾਂ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਵੱਢ ਰਹੇ ਆ, ਬਾਕੀ ਉਹ ਆਪਦੇ ਆੜ੍ਹਤੀਆਂ ਨਾਲ ਸੰਪਰਕ ਕਰਕੇ ਜਾਇਓ ਰੇਟ ਦਾ ਥੋੜ੍ਹਾ ਜਿਹਾ ਪੁੱਛ ਕੇ। ਤੇ ਇਹ ਰੇਟ ਆ ਜਿਹੜੇ ਕੋਟਕਪੂਰਾ ਮੰਡੀ ਦੇ ਤੇ ਫਰੀਦਕੋਟ ਮੰਡੀ ਦੇ ਆ ਜੀ। ਤੇ ਜਿੱਦਾਂ ਦੀ ਕੋਈ ਡੇ ਡੇਲੀ ਅਪਡੇਟ ਦੇ ਵਿੱਚ ਆਪਾਂ ਨੂੰ ਰੇਟ ਦਾ ਪਤਾ ਲੱਗੂਗਾ, ਕੱਲ੍ਹ ਦੇ ਆਉਣ ਵਾਲੇ ਜਾਂ ਕੋਈ ਵਧਣ ਦੇ ਰੇਟ ਦੇ ਜਾਂ ਘਟਣ ਦੇ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਪਾ ਦਿਆਂਗੇ। ਬਾਕੀ ਥੋੜ੍ਹਾ ਜਿਹਾ ਬਾਸਮਤੀ ਕਟਾਈ ਦੇ ਵੇਲੇ ਥੋੜ੍ਹਾ ਜਿਹਾ ਧਿਆਨ ਦੇ ਲਿਆ ਕਰੋ ਵੀ ਹਰਾ ਦਾਣਾ ਘੱਟ ਤੋਂ ਘੱਟ ਰਹੇ, ਕਿਉਂਕਿ ਹਰਾ ਦਾਣਾ ਆਉਣ ਦੇ ਨਾਲ ਹੀ ਇਹ ਬਾਸਮਤੀ ਦੇ ਵਿੱਚ ਰੇਟ ਘੱਟ ਲਾਉਂਦੇ ਆ। ਤੇ ਜੇਕਰ ਹਰਾ ਦਾਣਾ ਮੰਨ ਲਓ ਨਹੀਂ ਆਉਂਦਾ ਹੈਗਾ ਢੇਰੀ ਦੇ ਵਿੱਚ ਤੇ ਮੋਇਸਚਰ ਚਾਹੇ ਵੱਧ ਵੀ ਹੋਵੇ ਕੋਈ ਦਿੱਕਤ ਨਹੀਂ ਗਾ, ਦਾਣਾ ਨਹੀਂ ਹਰਾ ਹੋਣਾ ਚਾਹੀਦਾ, ਤੇ ਜਿਹਦੇ ਨਾਲ ਤੁਹਾਨੂੰ ਵੱਧ ਤੋਂ ਵੱਧ ਕਿਸਾਨ ਦਾ ਫਾਇਦਾ ਹੋ ਸਕੇ ਤੇ ਰੇਟ ਪੂਰਾ ਮਿਲ ਸਕੇ। ਇਹਦੇ ਨਾਲ ਬਸ ਇਹੀ ਹੈ ਜੀ, ਵੱਢਣ ਵੇਲੇ ਥੋੜ੍ਹਾ ਜਿਹਾ ਹਰੇ ਦਾਣੇ ਤੋਂ ਉਹ ਕਰਿਆ ਕਰੋ। ਤੇ ਬਾਕੀ ਜਿਵੇਂ ਜਿਵੇਂ ਮੰਡੀਆਂ ਦੇ ਰੇਟ ਆਪਾਂ ਨੂੰ ਅੱਗੇ ਅਪਡੇਟ ਆਊਗੀ, ਉੱਦਾਂ ਉੱਦਾਂ ਆਪਾਂ ਤੁਹਾਨੂੰ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਜਾਣਕਾਰੀ ਪਾਉਂਦੇ ਰਵਾਂਗੇ। ਤੇ ਆਉਣ ਵਾਲੀਆਂ ਵੀਡੀਓ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ, ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਜਿਹੜੀ ਪਾਈ ਜਾਂਦੀ ਹੈ ਚੈਨਲ 'ਤੇ ਉਹ ਤੁਹਾਡੇ ਕੋਲੇ ਪਹਿਲਾਂ ਪਹੁੰਚ ਜਾਵੇ। ਇਸ ਲਈ ਜਿਹੜੇ ਵੀਰ ਮੇਰੇ ਚੈਨਲ 'ਤੇ ਨਵੇਂ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ।